ਕਿਸਾਨ ਵੀਰੋ, ਇਸ ਵਾਰ ਝੋਨੇ ਦਾ ਰੇਟ ਆ 2399 ਰੁਪਏ, ਮਤਲਬ ਕਿ 23 ਰੁਪਏ 99 ਪੈਸੇ 1 ਕਿਲੋ ਦਾ। ਤੇ ਇੱਕ ਗੱਟੇ ਦਾ ਰੇਟ ਕੀ ਆ? 37.5 ਕਿਲੋ ਦਾ ਇੱਕ ਗੱਟਾ ਹੁੰਦਾ। 23 ਰੁਪਏ 99 ਪੈਸੇ ਗੁਣਾ 37.5 ਕਰਾਂਗੇ ਤਾਂ ਇੱਕ ਗੱਟਾ ਬਣ ਗਿਆ 895 ਰੁਪਏ 87 ਪੈਸਿਆਂ ਦਾ। ਤੇ ਹੁਣ ਤੁਹਾਨੂੰ ਸਿੱਧਾ ਹਿਸਾਬ ਦੱਸਿਆ, ਉਹ ਗੱਟੇ ਚੋਂ ਕਾਟ ਕਿੰਨੀ ਕੱਟਣਗੇ। ਸਭ ਤੋਂ ਪਹਿਲਾਂ ਤਾਂ ਝੋਨਾ ਜਦੋਂ ਲਹਾਈ ਹੋ ਗਿਆ, 2 ਰੁਪਏ 78 ਪੈਸੇ ਟਰਾਲੀ 'ਚ ਲਾਉਣ ਦੇ ਕੱਟ ਲੈਂਦੀ ਆ ਸਰਕਾਰ, ਤੇ ਇਦੂੰ ਬਾਅਦ 'ਚ ਇਹਦੀ ਸਫਾਈ ਕਰਨਗੇ, 4 ਰੁਪਏ 92 ਪੈਸੇ ਦੀ ਸਫਾਈ ਦੇ, 7 ਰੁਪਏ 70 ਪੈਸੇ ਹੋ ਗਏ। ਤੇ ਉਹ ਗੱਟਾ ਕਿੰਨੇ ਦਾ ਲੱਗਿਆ ਸੀ? 895 ਰੁਪਏ 87 ਪੈਸੇ ਦਾ। 7 ਰੁਪਏ 70 ਪੈਸੇ ਕੱਟ ਲਏ ਇਹਦੇ, ਤਾਂ ਬਣ ਗਿਆ ਪਿੱਛੋਂ 888 ਰੁਪਏ, ਮੈਨੂੰ ਲੱਗਦਾ 17 ਕੁ ਪੈਸੇ ਰਹਿ ਗਿਆ। ਤੇ ਸਿੱਧਾ ਸਿੱਧਾ ਹਿਸਾਬ ਆ ਵੀ ਇਸ ਵਾਰ ਤੁਹਾਨੂੰ ਇੱਕ ਗੱਟੇ ਦੇ ਮਿਲਣੇ ਚਾਹੀਦੇ ਨੇ ਤਕਰੀਬਨ ਤਕਰੀਬਨ 888 ਰੁਪਏ। ਸਾਰੇ ਕਿਸਾਨ ਵੀਰਾਂ ਤੱਕ ਵੀਡੀਓ ਸ਼ੇਅਰ ਕਰ ਦਿਓ। ਜਿੰਨੇ ਤੁਹਾਡੇ ਮੰਡੀ 'ਚ ਗੱਟੇ ਹੋਏ, ਐਂਡ ਤੇ ਤੁਸੀਂ ਜੋੜ ਲਾ ਲਿਓ ਵੀ ਸਾਡਾ 100 ਗੱਟਾ ਸੀ, ਉਹਨੂੰ 888 ਨਾਲ ਗੁਣਾ ਕਰ ਲਿਓ, ਓਨੇ ਤੁਹਾਨੂੰ ਮਿਲਣੇ ਚਾਹੀਦੇ ਨੇ। ਵੀਡੀਓ ਸ਼ੇਅਰ ਕਰ ਦਿਓ, ਹਰੇਕ ਭੈਣ ਭਾਈ ਤੱਕ ਪਹੁੰਚਾ ਦਿਓ ਜੀ।